ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਹਰੀਨੋ। ਅੱਜ ਦੀ ਦੋਸਤੋ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਹਰੀਨੋ ਤੇ ਜ਼ਿਲ੍ਹਾ ਫਰੀਦਕੋਟ। ਤੇ ਦੋਸਤੋ ਕੋਟਕਪੂਰੇ ਤੋਂ ਨੌਂ ਕਿਲੋਮੀਟਰ ਦੂਰੀ ਤੇ ਪਿੰਡ ਰਹਿ ਗਿਆ ਹਰੀਨੋ। ਤੇ ਬਾਈਆਂ ਨੇ ਕੱਟਾ ਸੇਲ ਕਰਨਾ ਤੇ ਡੇਢ ਸਾਲ ਇਹਦੀ ਉਮਰ ਆ ਤੇ ਲੀਲੀ ਰਾਵੀ ਆ ਦੋਸਤੋ ਪਿਓਰ। ਸਾਰੀਆਂ ਨਿਸ਼ਾਨੀਆਂ ਚੈੱਕ ਕਰ ਲਿਓ ਤੇ ਨਿਗਾਹ ਆਪਾਂ ਬਣਾਉਣੀ ਆ ਤੇ ਚੈੱਕ ਪਾ ਤੁਸੀਂ ਕਰਨਾ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ ਤੇ ਹੋਰ ਵੀ ਖਰੀਦਦਾਰ ਵੀਰਾਂ ਤੱਕ ਵੀਡੀਓ ਪਹੁੰਚੇ ਤੇ ਵੀਡੀਓ ਦਾ ਲਾਭ ਲੈ ਸਕਣ। ਤੇ ਆਜੋ ਆਪਾਂ ਤੋਰ ਕੇ ਵਿਖਾਉਂਦੇ ਹਾਂ ਇੱਕ ਵਾਰੀ। ਤੋਰੋ ਮਾਤਾ ਜੀ। ਦੋਸਤੋ ਪਿਓਰ ਲੀਲੀ ਰਾਵੀ 'ਚ ਆਉਂਦਾ, ਮੱਥੇ ਦੀ ਨਿਸ਼ਾਨੀ ਚੈੱਕ ਕਰ ਲਿਓ, ਚਾਰੇ ਪੈਰਾਂ ਦੀਆਂ ਨਿਸ਼ਾਨੀਆਂ, ਪੂਛ ਚੈੱਕ ਕਰ ਲਿਓ, ਪੈਠ ਪੁੜਿਆ ਬਿਲਕੁਲ ਸਾਫ਼ ਪਿਆ ਤੇ ਚਾਰੇ ਪੱਖੋਂ ਦੋਸਤੋ ਸਹੀ ਹੈ ਜੀ। ਤੇ ਮੋਬਾਇਲ ਨੰਬਰ ਆਪਾਂ ਵੀਡੀਓ 'ਚ ਪਾਵਾਂਗੇ ਤੇ ਕਰੋ ਲਾਜ਼ਮੀ ਗੱਲਬਾਤ। ਤੇ ਅੱਗੇ ਆਪਾਂ ਆਂਟੀ ਤੋਂ ਮਾੜੀ ਜਿਹੀ ਜਾਣਕਾਰੀ ਲਵਾਂਗੇ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਚਾਰੇ ਪੈਰ ਪੂਛ। ਆਂਟੀ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਂਟੀ ਜੀ ਕਿੰਨੇ ਸਾਲ ਦੀ ਇਹਦੀ ਉਮਰ ਹੈ ਜੀ?
ਇਹ ਡੇਢ ਸਾਲ ਦੀ ਆਪਣੀ ਉਮਰ।
ਠੀਕ ਹੈ ਜੀ।
ਹਾਂ।
ਤੇ ਇਹਦੀ ਮਾਂ ਜੀ?
ਇਹਦੀ ਮਾਂ ਤਿੰਨ ਸਾਲ ਦਾ ਇਹ ਬੱਚਾ ਸੀ, ਤਿੰਨ ਸਾਲ ਤੋਂ ਸੂਪੀ ਸੀਗੀ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਮਾਂ ਉਹ ਆਪਣੇ ਨਾਲ ਹੀ ਖੜੀ ਨਹੀਂ?
ਹਾਂਜੀ ਹਾਂ, ਇਹ ਮਾਂ ਨਾਲ ਹੀ ਖੜੀ ਹੈ।
ਤੇ ਦੋਸਤੋ
ਤੇ ਹੁਣ ਸੂਈ ਆ, ਵੀਹ ਦਿਨਾਂ ਦੀ ਕੱਟੀ ਦਿੱਤੀ ਹੈ ਇਸਨੇ।
ਠੀਕ ਆ। ਆਹ ਦੋਸਤੋ ਇਹਦੀ ਮਾਂ ਪਿਓਰ ਲੀਲੀ ਰਾਵੀ ਬੂਰੀ ਤੇ ਬਹੁਤ ਕੱਦ ਕਾਠ ਵਾਲੀ ਇਹਦੀ ਮਾਂ ਦੋਸਤੋ, ਤੇ ਬਹੁਤ ਚੰਗੀ
ਹਾਂ, ਤਿੰਨ ਸਾਲ ਦੀ ਸੂਪੀ ਸੀ ਆਪਣੀ ਮਾਂ।
ਕੁਆਲਿਟੀ ਦਾ ਕੱਟਾ ਬਣੂਗਾ।
ਹਾਂ, ਦੋ ਸਾਲ ਦੀ
ਤੇ ਕਿਸੇ ਭਰਾ ਨੇ ਘਰੇ ਪਾਲਣਾ, ਪਾਲਣ ਵਾਸਤੇ ਬਹੁਤ ਸ਼ੀਨ
ਹੁਣ ਕੱਟੀ ਦਿੱਤੀ ਆ।
ਝੋਟਾ ਬਣੂਗਾ ਤੇ ਪਿਓਰ ਲੀਲੀ ਰਾਵੀ ਆ ਦੋਸਤੋ। ਸਾਰੀਆਂ ਨਿਸ਼ਾਨੀਆਂ ਤੁਹਾਨੂੰ ਵਿਖਾ ਰਹੇ ਆ। ਚਾਰੇ ਪੈਰ, ਮੱਥੇ ਦਾ ਬੱਲ, ਸਿੰਗਾਂ ਦੀ ਕੁਆਲਿਟੀ ਚੈੱਕ ਕਰ ਲਿਓ, ਚਾਰੇ ਪੱਖੋਂ ਸਹੀ ਹੈ। ਤੇ ਮੋਬਾਇਲ ਨੰਬਰ ਆਪਾਂ ਵੀਡੀਓ 'ਚ ਪਾਵਾਂਗੇ ਤੇ ਮੋਬਾਇਲ ਨੰਬਰ ਤੇ ਕਰੋ ਲਾਜ਼ਮੀ ਗੱਲਬਾਤ। ਤੇ ਨਵੀਆਂ ਨਵੀਆਂ ਵੀਡੀਓ ਵੇਖਣ ਲਈ ਆਪਣੇ YouTube channel ਨੂੰ ਤੇ Facebook ਨੂੰ ਫੇਸਬੁੱਕ ਨੂੰ ਲਾਜ਼ਮੀ ਫੋਲੋ ਕਰ ਲਿਓ।